ਜਿਹੜਾ ਦਾਸਪੁਰ ਉਥੇ ਦਾ ਰੈਸੀ ਹੈ ਇਸ ਦੇ ਨਾਲ ਹੀ ਇਸ ਦਾ ਸਾਥੀ 사ਗਰ ਸ਼ਰਮਾ ਜੋ ਕਿ ਧਾਰਪੁਰ ਜਿਹੜਾ ਦਾਸਪੁਰ ਦਾ ਨਿਵਾਸੀ ਹੈ ਇਹਨਾਂ ਕੋਲੋਂ 1 ਕਿਲੋ ਦੇ ਕਰੀਬ ਜਿਹੜੀ ਹੈ ਰਿਕਵਰੀ ਹੋਈ ਹੈ ਸੋ ਇਹਨਾਂ ਵੱਖ-ਵੱਖਰੇ ਜਿਹੜੇ ਮਾਮਲੇ ਦੇ ਵਿੱਚ ਐਫ ਆਈ ਆਰ ਟੋਲਣਾ ਬਾਤ ਕਰ ਰਿਹਾ ਹੈ ਜਿਹਨੂੰ ਕੀ ਸ਼ੋਰ ਕਰਨਾ ਹੈ ਗੰਦਰ ਸ਼ੋਰ ਤੇ ਕਰ ਲੈ ਉਹ ਜੋੜ ਕੇ ਆਪੋ ਕੇ ਵਾਲਾ ਹੋਰਦਾ ਐਸ ਐਚਓ ਸਾਹਿਬ ਨਾਲ ਆਓ ਕ੍ਰਿੰਦਾ ਸਾਹਿਬ दे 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 तो थी थी। थी। <laughs> सामने सर फोटो कर ली ठीक है ओके ओके ठीक है सामने जी सर ठीक है ओके वन टू फाइव सिक्स ओके अखबार से लगता बाकी ਹਾਂਜੀ ਸਰ ਜੀ ਸਰ ਅ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਪਿਛਲੇ 2 ਦਿਨਾਂ ਦੇ ਵਿੱਚ ਨਸ਼ੇ ਦੇ ਖਿਲਾਫ ਜੋ ਮੁਹਿੰਮ ਸ਼ੁਰੂ ਕੀਤੀ ਗਈ ਹੈ ਉਸ ਦੌਰਾਨ ਜੋ ਰਿਕਵਰੀਜ਼ ਹੋਈਆਂ ਨੇ ਤੇ ਜਿਹੜੇ ਮੁਜਰਮਾਂ ਦੀ ਗ੍ਰਿਫਤਾਰੀ ਹੋਈ ਹੈ ਉਹਨਾਂ ਸਬੰਧੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਅ ਪਿਛਲੇ 2 ਦਿਨਾਂ ਦੇ ਵਿੱਚ ਜਿਹੜੇ ਹੈ ਅਸੀਂ 4 ਕੇਸਸ ਦੇ ਵਿੱਚ ਟੋਟਲ ਜਿਹੜੇ ਹੈਗੇ ਆ ਅਸੀਂ 3 ਕਿਲੋ 340 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਕੀਤੀ ਹੈ ਇੱਕ ਜੈਨ ਵਹੀਕਲ ਦੀ ਰਿਕਵਰੀ ਹੋਈ ਹੈ ਇੱਕ ਮੋਟਰਸਾਈਕਲ ਦੀ ਰਿਕਵਰੀ ਹੋਈ ਹੈ ਤੇ ਇਸ ਦੇ ਨਾਲ ਹੀ ਕੁੱਲ 6 ਵਿਅਕਤੀਆਂ ਨੂੰ ਜਿਹੜਾ ਹੈ ਇਹਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ ਹੈ ਅ ਘਰੇਂਡੇ ਥਾਣੇ ਦੇ ਵਿੱਚ ਦੋ ਐਫ ਆਈ ਆਰ ਦਰਜ ਹੋਈਆਂ ਨੇ ਪਹਿਲੇ ਕੇਸ ਦੇ ਵਿੱਚ 890 ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ ਇਹ ਦੋ ਵਿਅਕਤੀ ਜਿਹੜੇ ਰਾਜਨ ਸਿੰਘ ਜੋ ਕਿ ਦਾਉਕੇ ਦਾ ਨਿਵਾਸੀ ਹੈ ਗੁਰਪ੍ਰੀਤ ਸਿੰਘ ਉਰਫ ਕਾਲੀ ਜਿਹੜਾ ਖਾਲੜੇ ਤਰਨਤਾਰਨ ਦਾ ਨਿਵਾਸੀ ਹੈ ਇਹਨਾਂ ਕੋਲੋਂ 809 890 ਗ੍ਰਾਮ ਜਿਹੜੀ ਹੈ ਹੈਰੋਇਨ ਉਹ ਬਰਾਮਦ ਹੋਈ ਸੀ ਇਸ ਦੇ ਨਾਲ ਹੀ ਇਹਨਾਂ ਕੋਲੋਂ ਇੱਕ ਮੋਟਰਸਾਈਕਲ Honda ਜਿਹੜਾ Splendor ਹੈ ਉਹਦੀ ਰਿਕਵਰੀ ਹੋਈ ਹੈ ਇਸ ਦੇ ਨਾਲ ਹੀ ਘਰਿੰਡੇ ਥਾਣੇ ਇੱਕ ਦੂਜਾ ਮੁਕਦਮਾ ਦਰਜ ਕੀਤਾ ਗਿਆ ਸੀ ਜਿਸ ਦੇ ਵਿੱਚ ਸਤਨਾਮ ਸਤਨਾਮ ਸਿੰਘ ਉਰਫ ਡਾਕਟਰ ਸਤਨਾਮ ਜਿਹਨੂੰ ਇਹ ਡਾਕਟਰ ਦੇ ਨਾਮ ਨਾਲ ਜਾਣਦੇ ਇਸੇ ਕੋਲੋਂ 510 ਗ੍ਰਾਮ ਜਿਹੜੀ ਹੈਰੋਇਨ ਦੀ ਰਿਕਵਰੀ ਹੋਈ ਹੈ ਇਸਦੇ ਵੀ ਗ੍ਰਿਫਤਾਰੀ ਹੋਈ ਹੈ ਤੇ ਅੱਗੇ ਜਿਹੜੀ ਫਰਦਰ ਜਿਹੜੀ ਤਫਤੀਸ਼ ਚੱਲ ਰਹੀ ਹੈ ਸੋ ਘਰਿੰਡੇ ਥਾਣੇ ਦੇ ਇਹਨਾਂ ਦੋਨਾਂ ਪਰਚਿਆਂ ਦੇ ਵਿੱਚ ਟੋਟਲ ਤਿੰਨ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ 890 ਗ੍ਰਾਮ ਤੇ 510 ਗ੍ਰਾਮ ਜਿਹੜੀ ਰਿਸਪੈਕਟਿਵਲੀ ਇਹਨਾਂ ਤੋਂ ਜਿਹੜੀ ਹੈ ਨਸ਼ੇ ਦੀ ਖੇਪਾ ਉਹ ਬਰਾਮਦ ਹੋਈਆਂ ਨੇ ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹੜੇ ਆ ਉਹ ਖੰਗਾਲੇ ਜਾ ਰਹੇ ਨੇ ਤੇ ਸਾਨੂੰ ਉਮੀਦ ਹੈ ਕਿ ਇਹਦੇ ਵਿੱਚ ਜਿਹੜੇ ਹੈ ਕਾਫੀ ਹੋਰ ਇਹਨਾਂ ਦੇ ਅਸੋਸੀਏਟਸ ਤੇ ਰਿਕਵਰੀ ਜਿਹੜੀ ਆ ਹੋ ਸਕਦੀ ਹੈ ਇਸ ਤੋਂ ਇਲਾਵਾ ਇੱਕ ਜਿਹੜਾ ਹੈ ਰਾਜਾ ਸੰਸੀ ਜਿਹੜਾ ਥਾਣਾ ਹੈ ਉਹਦੇ ਵਿੱਚ ਰਿਕਵਰੀ ਹੋਈ ਹੈ 1 ਕਿਲੋ ਹੈਰੋਨ ਦੀ ਰਿਕਵਰੀ ਹੋਈ ਹੈ ਮਾਈਕਲ ਪੁੱਤਰ ਰਾਜੇਬ ਸਿੰਘ ਜੋ ਕਿ ਸੰਤੂ ਵਾਲਾ ਜ਼ਿਲ੍ਹਾ ਗੁਰਦਾਸਪੁਰ ਉੱਥੇ ਦਾ ਰਿਆਸੀ ਹੈ ਇਸ ਦੇ ਨਾਲ ਹੀ ਇਸ ਦਾ ਸਾਥੀ ਸਾਗਰ ਸ਼ਰਮਾ ਜੋ ਕਿ ਧਾਨਪੁਰਾ ਜ਼ਿਲ੍ਹਾ ਗੁਰਦਾਸਪੁਰ ਦਾ ਨਿਵਾਸੀ ਹੈ ਇਹਨਾਂ ਕੋਲੋਂ 1 ਕਿਲੋ ਦੇ ਕਰੀਬਨ ਜਿਹੜੀ ਹੈ heroin ਦੀ ਰਿਕਵਰੀ ਹੋਈ ਹੈ ਸੋ ਇਹਨਾਂ ਵੱਖੋ ਵੱਖਰੇ ਜਿਹੜੇ ਮਾਮਲਿਆਂ ਦੇ ਵਿੱਚ FIRs ਰਜਿਸਟਰਡ ਨੇ ਤੇ ਜਿਹੜੀ ਹੈ ਅ ਅੱਗੇ ਫਰਦਰ ਅ ਜਿਹੜੀ ਹੈ ਕਾਰਵਾਈ ਚੱਲ ਰਹੀ ਹੈ ਇਸ ਤੋਂ ਇਲਾਵਾ ਇੱਕ ਚੌਥੇ ਕੇਸ ਦੇ ਵਿੱਚ ਥਾੜਾ ਕੰਬੋ ਦੇ ਵਿੱਚ ਜਿਹੜਾ ਹੈ ਇੱਕ ਦੋਸ਼ੀ ਹਰਪਾਲ ਸਿੰਘ ਦੀ ਗ੍ਰਿਫਤਾਰੀ ਹੋਈ ਹੈ ਜਿਹਦੇ ਕੋਲੋਂ 940 ਗ੍ਰਾਮ ਦੇ ਕਰੀਬਨ ਜਿਹੜੀ ਹੈ heroin ਦੀ ਰਿਕਵਰੀ ਹੋਈ ਹੈ ਸੋ ਇਹਨਾਂ ਚਾਰ ਵੱਖੋ ਵੱਖਰੇ ਮਾਮਲਿਆਂ ਦੇ ਵਿੱਚ ਟੋਟਲ ਜਿਹੜੀ ਹੈ 3 ਕਿਲੋ 340 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ ਇੱਕ ਜਨ ਵਹੀਕਲ ਜਿਹੜਾ ਹੈ ਜਿਹੜੀ 4 ਵੀਲਰ ਹੈ ਉਹਦੀ ਰਿਕਵਰੀ ਹੋਈ ਹੈ ਇੱਕ ਮੋਟਰਸਾਈਕਲ ਦੀ ਵੀ ਰਿਕਵਰੀ ਹੋਈ ਹੈ ਸੋ ਟੋਟਲ ਜਿਹੜੇ 6 ਦੋਸ਼ੀ ਨੇ ਇਹਨਾਂ ਨੂੰ ਜਿਹੜਾ ਹੈ ਫਰਦਰ ਜਿਹੜਾ ਇਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ ਰਿਮਾਂਡ ਲਿਆ ਗਿਆ ਤੇ ਜਿਹੜੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਨੇ ਉਹ ਚੰਗੀ ਤਰ੍ਹਾਂ ਜਿਹੜੇ ਹੈ ਖੰਗਾਲੇ ਜਾ ਰਹੇ ਨੇ ਸੋ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਸਖਤ ਜਿਹੜੀ ਹਦਾਇਤਾਂ ਨੇ ਸਾਡੀ ਵਾਰ ਅਗੇਂਸ ਜਿਹੜੀ ਡਰੱਗਸ ਹੈ ਉਹ ਕੰਟੀਨਿਊ ਹੈ ਅਸੀਂ ਇਸੇ ਤਰੀਕੇ ਦੇ ਨਾਲ ਜਿਹੜਾ ਹੈ ਹੋਰ ਜਿਹੜੀਆਂ ਫਰਦਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਰਿਕਵਰੀ ਜਿਹੜੀ ਆ ਉਹ ਕਰਾਂਗੇ ਸਾਡੇ ਇੱਕ ਡਾਕਟਰ ਜਿਹੜਾ ਹੈ ਡਾਕਟਰ ਵਾਕਈ ਡਾਕਟਰ ਠੀਕ ਉਹਦਾ ਨਿੱਕੇ ਨੈਮ ਡਾਕਟਰ ਤੁਹਾਨੂੰ ਦੇਖੋ ਜੀ ਬੇਸਿਕਲੀ ਇਹ ਬੇਸਿਕਲੀ ਜਿਵੇਂ ਆਰਐਮਪੀ ਟਾਈਪ ਜਿਹੜੇ ਡਾਕਟਰ ਹੁੰਦੇ ਆ ਜੋ ਜਿਨ੍ਹਾਂ ਨੂੰ ਨੀਬੂਕੀਮ ਡਾਕਟਰ ਕਹਿੰਦੇ ਆ ਉਦਾਂ ਦਾ ਇਹ ਡਾਕਟਰ ਤੇ ਪਿੰਡ ਦੇ ਵਿੱਚ ਇਸ ਤਰੀਕੇ ਦਾ ਕੋਈ ਕੰਮ ਜਿਹੜਾ ਹੈ ਕਰਦਾ ਸੀਗਾ ਡਾਕਟਰ ਵੀ ਆਰ ਤੇ ਵੇਚਦਾ ਸੀ ਸਮਾਨ ਅ ਕਈ ਚੀਜ਼ਾਂ ਜਿਹੜੀਆਂ ਸਾਡੇ ਸਾਹਮਣੇ ਆਈਆਂ ਨੇ ਪਹਿਲਾਂ ਵੀ ਇਸ ਤਰੀਕੇ ਦੀ ਇਹਨਾਂ ਖੇਪਾਂ ਜਿਹੜੀਆਂ ਹੈ ਉਹ ਜਿਹੜੀਆਂ ਹੈ ਅੱਗੇ ਲੈ ਕੇ ਗਿਆ ਵੇਚੀਆਂ ਨੇ ਬੇਸਿਕਲੀ ਕਿਉਂਕਿ ਇਹ ਡਾਕਟਰੀ ਲਾਈਨ ਦੇ ਵਿੱਚ ਹੈ ਕੈਮੀਕਲ ਕੰਪਾਉਂਡਸ ਹੋਰ ਇਹਨਾਂ ਦੀ ਇਹ ਜਾਣਕਾਰੀ ਰੱਖਦਾ ਹੈ ਫਰਦਰ ਇਹਦੀ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹ ਕਿਸ ਤਰੀਕੇ ਨਾਲ ਇਹਨੇ ਆਪਣਾ ਨੈੱਟਵਰਕ ਬਣਾਇਆ ਹੋਇਆ ਸੀ ਕਿਹੜੀ-ਕਿਹੜੀ ਥਾਵਾਂ ਤੋਂ ਇਹਨੇ ਜਿਹੜੀ ਹੈ ਅਸਾਈਨਮੈਂਟ ਕਨਸਾਈਨਮੈਂਟਸ ਨੇ ਜਿਹੜੀਆਂ ਰਿਟਰੀਵ ਕੀਤੀਆਂ ਨੇ ਅੱਗੇ ਫਰਦਰ ਕਿੱਥੇ ਡਿਲੀਵਰ ਕੀਤੀਆਂ ਨੇ ਇਹ ਛੋਟੇ ਲੈਵਲ ਤੇ ਜਿਹੜਾ ਸਟਰੀਟ ਲੈਵਲ ਦੀ ਪੜਲਿੰਗ ਹੈਗੀ ਆ ਉਹਦੇ ਚਾ ਕਿਵੇਂ ਇਨਵੋਲਵ ਸੀ ਉਹ ਸਾਰੇ ਐਂਗਲ ਜਿਹੜੇ ਉਹ ਚੈੱਕ ਕੀਤੇ ਜਾ ਰਹੇ ਨੇ ਇਹਦਾ ਖਤਰਨਾਕ ਹੈ ਕਿ ਡਾਕਟਰ ਨਾਮ ਦਾ ਕੋਈ ਇੱਕ ਬੰਦਾ ਹੈਲਪਫ ਲੈ ਲਓ ਤੁਹਾਡਾ ਕੋਈ ਜਾਂਦਾ ਕਿ ਉਹ ਧੰਦੇ ਦੇ ਦੇਖੋ ਜੀ ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਪੰਜਾਬ ਪੁਲਿਸ ਵੱਲੋਂ ਅੱਗੇ ਵੀ ਜਿੰਨੇ ਵੀ ਇਹ ਤੁਸੀਂ ਦੇਖੋਗੇ ਸੋ ਕਾਲ ਜਿਹੜੇ ਅਨਲਾਈਸੈਂਸਡ ਜਾਂ ਇਸ ਤਰੀਕੇ ਦੇ ਕੋਈ ਪ੍ਰੈਕਟਿਸ਼ਨਰ ਜੀ ਮੈਡੀਕਲ ਪ੍ਰੈਕਟਿਸ ਕਰਦੇ ਨੇ ਉਹ ਜਾਂ ਕੋਈ ਕੈਮਿਸਟਰੀ ਦੀਆਂ ਸ਼ਾਪਸ ਨੇ ਜਿਹੜੀਆਂ ਸੋ ਕਾਲ ਬਦਨਾਮ ਨੇ ਉਹਨਾਂ 'ਕਲੌਫ ਐਕਸ਼ਨ ਲੈ ਗਏ ਨੇ ਕਿਉਂਕਿ ਬਾਰਡਰ ਰੇਂਜ ਦੇ ਵਿੱਚ ਜਿਹੜੇ ਹੈ ਇਹ ਇੱਕ ਇਸ ਤਰੀਕੇ ਦੇ ਜਿਹੜੇ ਇਨਸਟੈਂਸਸ ਥੋੜੇ ਘੱਟ ਹੈ ਪਰ ਫਿਰ ਵੀ ਜਿਹੜਾ ਹੈ ਇਸ ਤਰੀਕੇ ਦੇ ਕੋਈ ਵੀ ਜਿਹੜੇ ਸਾਡੇ ਕੋਲ ਸਾਹਮਣੇ ਆਉਂਦੀ ਹੈ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਨਾਂ ਦੇ ਖਿਲਾਫ ਐਕਸ਼ਨ ਵੀ ਲੈਂਦੇ ਆ ਪਿੱਛੇ ਜੇ ਅਸੀਂ ਇੱਕ ਜਿਹੜਾ ਹੈ ਕੈਮਿਸਟ ਮਜੀਠੇ ਇਲਾਕੇ ਦੇ ਵਿੱਚ ਕਮੀ ਸ਼ਾਪ ਤੇ ਅਸੀਂ ਇਹ ਐਕਸ਼ਨ ਵੀ ਲਿਆ ਸੀ ਡਰੱਗ ਇਨਸਪੈਕਟਰ ਨੂੰ ਲੈ ਕੇ ਕਿਉਂਕਿ ਉਹ ਪ੍ਰੀ ਗੈਵਰਨ ਜੋ ਕੈਪਸੂਲ ਜਿਹੜੇ ਬੈਨ ਨੇ ਉਹਨਾਂ ਦੀ ਸੇਲ ਦੇ ਵਿੱਚ ਉਹ ਇਨਵੋਲਵ ਸੀ ਪਰ ਇਹ ਜਿਹੜੀ ਜਿੰਨੀ ਫੜੀ ਹੈ ਇਹਦਾ ਕਿੰਨਾ ਫਰਕ ਪਿਆ ਕਿ ਸਟਰੀਟ ਦੇ ਵਿਦਿਆਰਥੀ ਜਿਸ ਤਰ੍ਹਾਂ ਨਾਲ ਪੈਂਡਿੰਗ ਕਰਦੇ ਸੀ ਤਾਂ ਦੇਖੋ ਜੀ ਸਪਲਾਈ ਤੇ ਡਿਮਾਂਡ ਦੀ ਜੇ ਤੁਸੀਂ ਇਸ ਜਿਹੜਾ ਹੈਗਾ ਸਰਕਲ ਹੈ ਇਹ ਸਾਈਕਲ ਜਿਹੜਾ ਹੈ ਇਸ ਨੂੰ ਤੁਸੀਂ ਚੈੱਕ ਕਰੋਗੇ ਉਸ ਹਿਸਾਬ ਨਾਲ ਜਿਸ ਤਰ੍ਹਾਂ ਇਸ ਸਿਸਟਮ ਦੇ ਵਿੱਚ ਤੁਸੀਂ ਸਪਲਾਈ ਲਾਈਨ ਨੂੰ ਕੱਟ ਕਰੋਗੇ ਤੇ ਲੋਕ ਜਿਹੜੇ ਸਟਰੀਟ ਲੈਵਲ ਦੀ ਫੈਡਲਿੰਗ ਕਰਦੇ ਆ ਉਹਨਾਂ ਦੀ ਜਿਵੇਂ ਗ੍ਰਿਫਤਾਰੀ ਹੋ ਰਹੀ ਹੈ ਤਾਂ ਸਾਨੂੰ ਇਹ ਉਮੀਦ ਹੈ ਕਿ ਸਟਰੀਟ ਲੈਵਲ ਪੈਡਲਿੰਗ ਜਿਹੜੀ ਹੋ ਰਹੀ ਹੈ ਇਸ ਤੇ ਕਾਫੀ ਹੱਦ ਤੱਕ ਇਹ ਨਤ ਹੋਏਗੀ ਇਸ ਤੋਂ ਇਲਾਵਾ ਜਿਹੜਾ ਰੀ ਹੈਬ ਵਾਲਾ ਪਾਰਟ ਹੈ ਅਸੀਂ ਉਸ ਤੇ ਵੀ ਧਿਆਨ ਦੇ ਰਹੇ ਹਾਂ ਕਿਉਂਕਿ ਅਸੀਂ ਜਲਦੀ ਜਿਹੜਾ ਹੈ ਐਨਡੀਪੀਐਸ ਦੇ 64 ਇਹਦਾ ਪ੍ਰੋਵੀਜ਼ਨ ਹੈ স্মਲ ਕੁਆਂਟੀਟੀ ਵਾਲੇ ਜਿਹੜੇ ਜਿੰਨੇ ਵੀ ਦੋਸ਼ੀ ਹੈ ਅਸੀਂ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਫਰਦਰ ਜਿਹੜਾ ਹੈ ਉਹਨਾਂ ਦਾ ਰੀ ਹੈਬ ਵਾਸਤੇ ਉਹਨਾਂ ਦਾ ਜਿਹੜਾ ਪੂਰਨ ਜਿਹੜਾ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉਹਨਾਂ ਨੂੰ ਜਮ੍ਹਾਂ ਕਰਾਉਣ ਜਾ ਰਹੇ ਹਾਂ ਤੇ ਇਹਦੇ ਬੰਦੇ ਨੂੰ ਫੜਨਾ ਕਿੱਥੋਂ ਆਉਂਦਾ ਕਿ ਜਿਹੜਾ ਇੱਕ ਪਿੰਡ ਦੇ ਵਿੱਚ ਉਹ ਤਾਂ ਕੋਈ ਸ਼ੱਕ ਵੀ ਨਹੀਂ ਕਰਦਾ ਨੇ ਇਹ ਸਾਰੀ ਜਿਹੜਾ ਦੇਖੋ ਜੀ ਜਿਹੜੀ ਸੋਰਸ ਬੇਸਡ ਇਨਫੋਰਮੇਸ਼ਨ ਜਿਹੜੀ ਹੈਗੀ ਆ ਉਹ ਤੇ ਲੋਕਾਂ ਦੀ ਸਹਾਇਤਾ ਨਾਲ ਉਹਨਾਂ ਦੇ ਦੁਆਰਾ ਦਿੱਤੀ ਗਈ ਜਾਣਕਾਰੀ ਦੇ ਨਾਲ ਹੀ ਸਾਡੀ ਜਿਹੜੀ ਇਹ ਕਾਰਵਾਈ ਜਿਹੜੀ ਹੈ ਸੰਪੂਰਨ